ਲਗਭਗ ਮਤਲਬ ਤੁਸੀਂ ਮੰਨ ਕੇ ਚਲੋ ਵੀ 1 ਤੋਂ 2 ਏਕੜ ਜਿਹੜਾ ਹੈਗਾ ਡੇਲੀ ਉੱਥੇ ਖਰਾਬ ਹੁੰਦਾ, ਕਿਉਂਕਿ ਉਹ ਕਟਾਵ ਜਿਹੜਾ ਹੈਗਾ ਉਹ ਜਾਰੀ ਹੈ। ਬਟ ਹਜੇ ਪਿੰਡ ਦੀ ਆਬਾਦੀ ਤੋਂ ਥੋੜਾ ਦੂਰ ਹੈ, ਤੇ ਉਹ ਖਤਰਾ ਨਹੀਂ ਹੈਗਾ ਸਾਨੂੰ, ਬਟ ਜਿਹੜੀ ਜ਼ਮੀਨ ਹੈ ਉਹ ਤਾਂ ਜਾਰੀ ਹੈ। ਤੇ ਆਰਮੀ ਨੂੰ ਵੀ ਰਿਕੁਐਸਟ ਲੈਟਰ ਭੇਜੀ ਹੈ ਵੀ ਤੁਸੀਂ ਆ ਕੇ ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਇਹਨੂੰ ਇਕੱਠੇ ਹੋ ਕੇ ਬਚਾਈਏ।
ਪੰਜਾਬ ਵਿੱਚ ਭਾਵੇਂ ਤਬਾਹੀ ਮਚਾਉਣ ਤੋਂ ਬਾਅਦ ਹੁਣ ਹੜ੍ਹਾਂ ਦਾ ਖ਼ਤਰਾ ਲਗਭਗ ਖਤਮ ਹੋ ਗਿਆ, ਪਰ ਹੁਣ ਲੁਧਿਆਣਾ ਦੇ ਪਿੰਡ ਸਸਰਾਲੀ ਵਾਲੇ ਪਾਸੇ ਸਤਲੁਜ ਦਰਿਆ ਨੂੰ ਲੈ ਕੇ ਖ਼ਤਰਾ ਬਰਕਰਾਰ ਹੋਣ ਬਾਰੇ ਖ਼ਬਰ ਸਾਹਮਣੇ ਆਈ ਹੈ। ਪਿੰਡ ਸਸਰਾਲੀ ਵਿਖੇ ਬੰਨ੍ਹ ਦੇ ਖ਼ਤਰੇ ਨੂੰ ਲੈ ਕੇ ਡਿਪਟੀ ਕਮਿਸ਼ਨਰ ਵੱਲੋਂ ਭਾਰਤੀ ਫੌਜ ਤੋਂ ਵੀ ਤੁਰੰਤ ਮਦਦ ਦੀ ਮੰਗ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਕਿਹਾ ਗਿਆ ਹੈ ਕਿ ਸਸਰਾਲੀ ਬੰਨ੍ਹ ਤੇ ਹਰ ਰੋਜ਼ 1 ਤੋਂ 1.5 ਏਕੜ ਜ਼ਮੀਨ ਸਤਲੁਜ ਦਰਿਆ ਵਿੱਚ ਰੁੜ੍ਹ ਰਹੀ ਹੈ। ਉੱਥੇ ਹੀ ਨਾਲ ਪੈਂਦੇ ਪਿੰਡ ਰੋਡ ਤੇ ਵੀ ਸਤਲੁਜ ਦਰਿਆ ਦੀ ਮਾਰ ਪੈ ਰਹੀ ਹੈ। ਡੀਸੀ ਨੇ ਕਿਹਾ ਕਿ ਬੇਸ਼ੱਕ ਸਤਲੁਜ ਦਰਿਆ ਦਾ ਪਾਣੀ ਅਜੇ ਤੱਕ ਆਰਜ਼ੀ ਬੰਨ੍ਹ ਤੋਂ ਕੁਝ ਦੂਰੀ ਤੇ ਹੈ, ਪਰ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਭਾਰਤੀ ਫੌਜ ਤੋਂ ਵੀ ਮਦਦ ਮੰਗੀ ਗਈ ਹੈ। ਇਸ ਸੰਬੰਧੀ ਇੱਕ ਚਿੱਠੀ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਲਿਖੀ ਗਈ ਹੈ। ਡਿਪਟੀ ਕਮਿਸ਼ਨਰ ਲੁਧਿਆਣਾ ਨੇ ਦੱਸਿਆ ਕਿ ਸਸਰਾਲੀ ਬੰਨ੍ਹ ਉੱਪਰ ਲਗਾਤਾਰ ਜ਼ਮੀਨ ਸਤਲੁਜ ਦਰਿਆ ਵਿੱਚ ਵਹਿ ਰਹੀ ਹੈ, ਜਿਸ ਦੇ ਚੱਲਦਿਆਂ ਵੱਧ ਤੋਂ ਵੱਧ ਤਜਰਬੇਕਾਰਾਂ ਦੀ ਮਦਦ ਲੈਣ ਲਈ ਭਾਰਤੀ ਫੌਜ ਨੂੰ ਵੀ ਇੱਕ ਚਿੱਠੀ ਲਿਖੀ ਗਈ ਹੈ। ਉਹਨਾਂ ਕਿਹਾ ਕਿ ਹਰ ਰੋਜ਼ 1 ਤੋਂ 1.5 ਏਕੜ ਜ਼ਮੀਨ ਸਤਲੁਜ ਦਰਿਆ ਦੀ ਮਾਰ ਵਿੱਚ ਆ ਰਹੀ ਹੈ। ਬੇਸ਼ੱਕ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਗੱਲ ਡੈਮ ਦੇ ਨਾਲ ਹੋਈ ਹੈ, ਆਉਣ ਵਾਲੇ ਦਿਨਾਂ ਵਿੱਚ ਪਾਣੀ ਦਾ ਪੱਧਰ ਹੋਰ ਘਟ ਜਾਵੇਗਾ। ਉਹਨਾਂ ਕਿਹਾ ਕਿ ਲੋਕਾਂ ਨੂੰ ਜਾਨ ਮਾਲ ਦਾ ਖਤਰਾ ਨਹੀਂ ਹੈ, ਪਰ ਜ਼ਮੀਨ ਦਾ ਖਤਰਾ ਜ਼ਰੂਰ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਘਬਰਾਉਣ ਨਾ।
ਕੰਮ ਉੱਥੇ ਚੱਲ ਰਿਹਾ। ਆਰਮੀ ਦੀ ਵੀ ਐਕਸਪਰਟੀਜ਼ ਜਦੋਂ ਨਾਲ ਹੋ ਜਾਂਦੀ ਹੈ, ਸਾਡੀ ਇੱਕ ਮਦਦ ਹੋ ਜਾਂਦੀ ਹੈ ਵੀ ਅਸੀਂ ਕੋਈ ਵੀ ਚੈਨਲ ਛੱਡਣਾ ਨਹੀਂ ਚਾਹੁੰਦੇ। ਮਤਲਬ ਜੋ ਸਾਡੇ ਕੋਲ ਰਿਸੋਰਸਿਸ ਹੈ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਵੀ ਉੱਥੇ ਤਾਂ ਕਿ ਜਿਹੜਾ ਕਿ ਉੱਥੇ ਨਾ ਲਗਭਗ ਮਤਲਬ ਤੁਸੀਂ ਮੰਨ ਕੇ ਚਲੋ ਵੀ 1 ਤੋਂ 2 ਏਕੜ ਜਿਹੜਾ ਹੈਗਾ ਡੇਲੀ ਉੱਥੇ ਖਰਾਬ ਹੁੰਦਾ, ਕਿਉਂਕਿ ਉਹ ਕਟਾਵ ਜਿਹੜਾ ਹੈਗਾ ਉਹ ਜਾਰੀ ਹੈ। ਬਟ ਹਜੇ ਪਿੰਡ ਦੀ ਆਬਾਦੀ ਤੋਂ ਥੋੜਾ ਦੂਰ ਹੈ, ਤੇ ਉਹ ਖਤਰਾ ਨਹੀਂ ਹੈਗਾ ਸਾਨੂੰ, ਬਟ ਜਿਹੜੀ ਜ਼ਮੀਨ ਹੈ ਉਹ ਤਾਂ ਜਾਰੀ ਹੈ। ਇਸ ਕਰਕੇ ਅਸੀਂ ਆਰਮੀ ਨੂੰ ਵੀ ਰਿਕੁਐਸਟ ਲੈਟਰ ਭੇਜੀ ਹੈ ਵੀ ਤੁਸੀਂ ਆ ਕੇ ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਇਹਨੂੰ ਇਕੱਠੇ ਹੋ ਕੇ ਬਚਾਈਏ।
ਸਰ, ਕਿੰਨੇ ਕੁ ਏਕੜ ਜ਼ਮੀਨ ਹੁਣ ਤੱਕ ਜਿਹੜੀ ਹੈ ਜਾ ਚੁੱਕੀ ਹੈ ਬੰਦ ਦੇ
ਜਿਹੜੀ ਬੰਨ ਦੇ ਉਰਲੇ ਪਾਸੇ ਲਗਭਗ 38 ਏਕੜ ਜ਼ਮੀਨ ਜੋ ਸਾਨੂੰ ਗਿਰਦਾਵਰੀ ਜਿਹੜੀ ਹੋਈ ਹੈ, ਉਹਦੇ ਹਿਸਾਬ ਨਾਲ 38 ਏਕੜ ਜਾ ਚੁੱਕੀ ਹੈ, ਜਿਹੜੀ ਉਰਲੇ ਪਾਸੇ ਜ਼ਿਆਦਾ ਜਾ ਚੁੱਕੀ ਹੈ।
ਇੱਕ ਰੌਰ ਪਿੰਡ ਦੀ ਵੀ।
ਦੂਜੇ ਪਾਸੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿੱਥੇ ਪੰਜਾਬ ਦੇ ਹੋਰ ਹਿੱਸਿਆਂ ਵਿੱਚ ਪਾਣੀ ਨੇ ਆਪਣੇ ਕੰਢਿਆਂ ਨੂੰ ਤੋੜ ਕੇ ਤਬਾਹੀ ਮਚਾਈ ਹੈ, ਉੱਥੇ ਹੀ ਸਸਰਾਲੀ ਵਿੱਚ ਪਾਣੀ ਜ਼ਮੀਨੀ ਪੱਧਰ ਤੋਂ ਹੇਠਾਂ ਵਗ ਰਿਹਾ ਹੈ। ਇੱਥੇ ਨੁਕਸਾਨ ਨਦੀ ਦੇ ਵਹਾਅ ਵਿੱਚ ਤਬਦੀਲੀ ਕਾਰਨ ਹੋਇਆ ਹੈ। ਨਦੀ ਦਾ ਪਾਣੀ ਕੰਢਿਆਂ ਨਾਲ ਟਕਰਾਉਂਦਾ ਹੈ ਅਤੇ ਕਦੇ-ਕਦੇ ਚਿੱਕੜ ਦੇ ਟੁਕੜੇ ਨਦੀ ਵਿੱਚ ਡਿੱਗਦੇ ਦੇਖੇ ਜਾ ਸਕਦੇ ਹਨ। ਲੋਕਾਂ ਨੇ ਦੱਸਿਆ ਕਿ ਇੱਕ ਅੰਦਾਜ਼ੇ ਅਨੁਸਾਰ ਧੁੱਸੀ ਡੈਮ ਦੇ ਅੰਦਰ 300 ਏਕੜ ਜ਼ਮੀਨ ਅਤੇ ਡੈਮ ਦੇ ਬਾਹਰ ਲਗਭਗ 100 ਏਕੜ ਜ਼ਮੀਨ ਪਾਣੀ ਵਿੱਚ ਡੁੱਬ ਗਈ ਹੈ।
ਲਗਭਗ ਮਤਲਬ ਤੁਸੀਂ ਮੰਨ ਕੇ ਚਲੋ ਵੀ 1 ਤੋਂ 2 ਏਕੜ ਜਿਹੜਾ ਹੈਗਾ ਡੇਲੀ ਉੱਥੇ ਖਰਾਬ ਹੁੰਦਾ, ਕਿਉਂਕਿ ਉਹ ਕਟਾਵ ਜਿਹੜਾ ਹੈਗਾ ਉਹ ਜਾਰੀ ਹੈ। ਬਟ ਹਜੇ ਪਿੰਡ ਦੀ ਆਬਾਦੀ ਤੋਂ ਥੋੜਾ ਦੂਰ ਹੈ, ਤੇ ਉਹ ਖਤਰਾ ਨਹੀਂ ਹੈਗਾ ਸਾਨੂੰ, ਬਟ ਜਿਹੜੀ ਜ਼ਮੀਨ ਹੈ ਉਹ ਤਾਂ ਜਾਰੀ ਹੈ।
ਤੇ ਆਰਮੀ ਨੂੰ ਵੀ ਰਿਕੁਐਸਟ ਲੈਟਰ ਭੇਜੀ ਹੈ ਵੀ ਤੁਸੀਂ ਆ ਕੇ ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਇਹਨੂੰ ਇਕੱਠੇ ਹੋ ਕੇ ਬਚਾਈਏ।
ਪੰਜਾਬ ਵਿੱਚ ਭਾਵੇਂ ਤਬਾਹੀ ਮਚਾਉਣ ਤੋਂ ਬਾਅਦ ਹੁਣ ਹੜ੍ਹਾਂ ਦਾ ਖ਼ਤਰਾ ਲਗਭਗ ਖਤਮ ਹੋ ਗਿਆ, ਪਰ ਹੁਣ ਲੁਧਿਆਣਾ ਦੇ ਪਿੰਡ ਸਸਰਾਲੀ ਵਾਲੇ ਪਾਸੇ ਸਤਲੁਜ ਦਰਿਆ ਨੂੰ ਲੈ ਕੇ ਖ਼ਤਰਾ ਬਰਕਰਾਰ ਹੋਣ ਬਾਰੇ ਖ਼ਬਰ ਸਾਹਮਣੇ ਆਈ ਹੈ। ਪਿੰਡ ਸਸਰਾਲੀ ਵਿਖੇ ਬੰਨ੍ਹ ਦੇ ਖ਼ਤਰੇ ਨੂੰ ਲੈ ਕੇ ਡਿਪਟੀ ਕਮਿਸ਼ਨਰ ਵੱਲੋਂ ਭਾਰਤੀ ਫੌਜ ਤੋਂ ਵੀ ਤੁਰੰਤ ਮਦਦ ਦੀ ਮੰਗ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਕਿਹਾ ਗਿਆ ਹੈ ਕਿ ਸਸਰਾਲੀ ਬੰਨ੍ਹ ਤੇ ਹਰ ਰੋਜ਼ 1 ਤੋਂ 1.5 ਏਕੜ ਜ਼ਮੀਨ ਸਤਲੁਜ ਦਰਿਆ ਵਿੱਚ ਰੁੜ੍ਹ ਰਹੀ ਹੈ। ਉੱਥੇ ਹੀ ਨਾਲ ਪੈਂਦੇ ਪਿੰਡ ਰੋਡ ਤੇ ਵੀ ਸਤਲੁਜ ਦਰਿਆ ਦੀ ਮਾਰ ਪੈ ਰਹੀ ਹੈ। ਡੀਸੀ ਨੇ ਕਿਹਾ ਕਿ ਬੇਸ਼ੱਕ ਸਤਲੁਜ ਦਰਿਆ ਦਾ ਪਾਣੀ ਅਜੇ ਤੱਕ ਆਰਜ਼ੀ ਬੰਨ੍ਹ ਤੋਂ ਕੁਝ ਦੂਰੀ ਤੇ ਹੈ, ਪਰ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਭਾਰਤੀ ਫੌਜ ਤੋਂ ਵੀ ਮਦਦ ਮੰਗੀ ਗਈ ਹੈ। ਇਸ ਸੰਬੰਧੀ ਇੱਕ ਚਿੱਠੀ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਲਿਖੀ ਗਈ ਹੈ। ਡਿਪਟੀ ਕਮਿਸ਼ਨਰ ਲੁਧਿਆਣਾ ਨੇ ਦੱਸਿਆ ਕਿ ਸਸਰਾਲੀ ਬੰਨ੍ਹ ਉੱਪਰ ਲਗਾਤਾਰ ਜ਼ਮੀਨ ਸਤਲੁਜ ਦਰਿਆ ਵਿੱਚ ਵਹਿ ਰਹੀ ਹੈ, ਜਿਸ ਦੇ ਚੱਲਦਿਆਂ ਵੱਧ ਤੋਂ ਵੱਧ ਤਜਰਬੇਕਾਰਾਂ ਦੀ ਮਦਦ ਲੈਣ ਲਈ ਭਾਰਤੀ ਫੌਜ ਨੂੰ ਵੀ ਇੱਕ ਚਿੱਠੀ ਲਿਖੀ ਗਈ ਹੈ। ਉਹਨਾਂ ਕਿਹਾ ਕਿ ਹਰ ਰੋਜ਼ 1 ਤੋਂ 1.5 ਏਕੜ ਜ਼ਮੀਨ ਸਤਲੁਜ ਦਰਿਆ ਦੀ ਮਾਰ ਵਿੱਚ ਆ ਰਹੀ ਹੈ। ਬੇਸ਼ੱਕ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਗੱਲ ਡੈਮ ਦੇ ਨਾਲ ਹੋਈ ਹੈ, ਆਉਣ ਵਾਲੇ ਦਿਨਾਂ ਵਿੱਚ ਪਾਣੀ ਦਾ ਪੱਧਰ ਹੋਰ ਘਟ ਜਾਵੇਗਾ। ਉਹਨਾਂ ਕਿਹਾ ਕਿ ਲੋਕਾਂ ਨੂੰ ਜਾਨ ਮਾਲ ਦਾ ਖਤਰਾ ਨਹੀਂ ਹੈ, ਪਰ ਜ਼ਮੀਨ ਦਾ ਖਤਰਾ ਜ਼ਰੂਰ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਘਬਰਾਉਣ ਨਾ।
ਕੰਮ ਉੱਥੇ ਚੱਲ ਰਿਹਾ। ਆਰਮੀ ਦੀ ਵੀ ਐਕਸਪਰਟੀਜ਼ ਜਦੋਂ ਨਾਲ ਹੋ ਜਾਂਦੀ ਹੈ, ਸਾਡੀ ਇੱਕ ਮਦਦ ਹੋ ਜਾਂਦੀ ਹੈ ਵੀ ਅਸੀਂ ਕੋਈ ਵੀ ਚੈਨਲ ਛੱਡਣਾ ਨਹੀਂ ਚਾਹੁੰਦੇ, ਮਤਲਬ ਜੋ ਸਾਡੇ ਕੋਲ ਰਿਸੋਰਸਿਸ ਹੈ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਵੀ ਉੱਥੇ ਤਾਂ ਕਿ ਜਿਹੜਾ ਕਿ ਉੱਥੇ ਨਾ ਲਗਭਗ ਮਤਲਬ ਤੁਸੀਂ ਮੰਨ ਕੇ ਚਲੋ ਵੀ 1 ਤੋਂ 2 ਏਕੜ ਜਿਹੜਾ ਹੈਗਾ ਡੇਲੀ ਉੱਥੇ ਖਰਾਬ ਹੁੰਦਾ, ਕਿਉਂਕਿ ਉਹ ਕਟਾਵ ਜਿਹੜਾ ਹੈਗਾ ਉਹ ਜਾਰੀ ਹੈ, ਬਟ ਹਜੇ ਪਿੰਡ ਦੀ ਆਬਾਦੀ ਤੋਂ ਥੋੜ੍ਹਾ ਦੂਰ ਹੈ ਤੇ ਉਹ ਖਤਰਾ ਨਹੀਂ ਹੈਗਾ ਸਾਨੂੰ, ਬਟ ਜਿਹੜੀ ਜ਼ਮੀਨ ਹੈ ਉਹ ਤਾਂ ਜਾਰੀ ਹੈ। ਇਸ ਕਰਕੇ ਅਸੀਂ ਆਰਮੀ ਨੂੰ ਵੀ ਰਿਕੁਐਸਟ ਲੈਟਰ ਭੇਜੀ ਹੈ ਵੀ ਤੁਸੀਂ ਆ ਕੇ ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਇਹਨੂੰ ਇਕੱਠੇ ਹੋ ਕੇ ਬਚਾਈਏ।
ਸਰ, ਕਿੰਨੇ ਕੁ ਏਕੜ ਜ਼ਮੀਨ ਹੁਣ ਤੱਕ ਜਿਹੜੀ ਹੈ ਜਾ ਚੁੱਕੀ ਹੈ ਬੰਦ ਦੇ
ਜਿਹੜੀ ਬੰਦ ਦੇ ਉਰਲੇ ਪਾਸੇ ਲਗਭਗ 38 ਏਕੜ ਜ਼ਮੀਨ ਜੋ ਸਾਨੂੰ ਗਿਰਦਾਵਰੀ ਜਿਹੜੀ ਹੋਈ ਹੈ ਉਹਦੇ ਹਿਸਾਬ ਨਾਲ 38 ਏਕੜ ਜਾ ਚੁੱਕੀ ਹੈ, ਜਿਹੜੀ ਉਰਲੇ ਪਾਸੇ ਜ਼ਿਆਦਾ ਜਾ ਚੁੱਕੀ ਹੈ।
ਇੱਕ ਰੌਰ ਪਿੰਡ ਦੀ ਵੀ।
ਦੂਜੇ ਪਾਸੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿੱਥੇ ਪੰਜਾਬ ਦੇ ਹੋਰ ਹਿੱਸਿਆਂ ਵਿੱਚ ਪਾਣੀ ਨੇ ਆਪਣੇ ਕੰਢਿਆਂ ਨੂੰ ਤੋੜ ਕੇ ਤਬਾਹੀ ਮਚਾਈ ਹੈ, ਉੱਥੇ ਹੀ ਸਸਰਾਲੀ ਵਿੱਚ ਪਾਣੀ ਜ਼ਮੀਨੀ ਪੱਧਰ ਤੋਂ ਹੇਠਾਂ ਵਗ ਰਿਹਾ ਹੈ। ਇੱਥੇ ਨੁਕਸਾਨ ਨਦੀ ਦੇ ਵਹਾਅ ਵਿੱਚ ਤਬਦੀਲੀ ਕਾਰਨ ਹੋਇਆ ਹੈ। ਨਦੀ ਦਾ ਪਾਣੀ ਕੰਢਿਆਂ ਨਾਲ ਟਕਰਾਉਂਦਾ ਹੈ ਅਤੇ ਕਦੇ-ਕਦੇ ਚਿੱਕੜ ਦੇ ਟੁਕੜੇ ਨਦੀ ਵਿੱਚ ਡਿੱਗਦੇ ਦੇਖੇ ਜਾ ਸਕਦੇ ਹਨ। ਲੋਕਾਂ ਨੇ ਦੱਸਿਆ ਕਿ ਇੱਕ ਅੰਦਾਜ਼ੇ ਅਨੁਸਾਰ ਧੁੱਸੀ ਡੈਮ ਦੇ ਅੰਦਰ 300 ਏਕੜ ਜ਼ਮੀਨ ਅਤੇ ਡੈਮ ਦੇ ਬਾਹਰ ਲਗਭਗ 100 ਏਕੜ ਜ਼ਮੀਨ ਪਾਣੀ ਵਿੱਚ ਡੁੱਬ ਗਈ ਹੈ।